ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਦਾ ਨਾਮ ਹੈਗਾ ਜੀ ਝੰਡਾ ਸਿੰਘ। ਅੱਜ ਤਰੀਕ ਹੈਗੀ ਹੈ ਜੀ ਵੀਹ ਅਗਸਤ ਦੋ ਹਜ਼ਾਰ ਪੱਚੀ, ਸਮਾਂ ਕੁਝ ਸ਼ਾਮ ਦੇ ਛੇ ਵਜੇ ਦਾ ਜੀ। ਵੀਰ ਕੋਲ ਤਿੰਨ ਪਸ਼ੂ ਵਿਕਾਊ, ਤਿੰਨ ਮੱਝਾਂ ਤੇ ਇੱਕ ਵਹਿੜ ਵਿਕਾਊ ਹੈ ਜੀ। ਓਵਰਆਲ ਚਾਰ ਪਸ਼ੂ ਵਿਕਾਊ ਹੈ ਜੀ। ਤੇ ਚਵਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ, ਠੀਕ ਠਾਕ ਵੀਰ ਜੀ, ਵਧੀਆ।
ਚਾਰ ਪਸ਼ੂ ਵਿਕਾਊ ਵੀਰ ਜੀ?
ਹਾਂਜੀ, ਚਾਰ ਚਾਰ।
ਠੀਕ ਹੈ ਜੀ, ਤਿੰਨ ਮੱਝਾਂ ਇੱਕ ਵੈੜ ਹੈ ਨਾ ਜੀ।
ਹੂੰ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਕਰੀਏ ਡਿਟੇਲ ਸਾਂਝੀ ਸ਼ਾਹ ਜੀ?
ਹੂੰ, ਹਾਂਜੀ ਹਾਂਜੀ, ਆਓ ਵੀਰ ਜੀ।
ਚਲੋ ਜੀ ਪਰਲੀ ਤੋਂ ਕਰੀਏ ਸ਼ੁਰੂ ਮੱਝ ਤੋਂ।
ਹਾਂ, ਖੋਲ ਬਿੱਟੂ ਨੇ। ਇਹ ਵੀਰ ਜੀ ਸੱਜਰ ਸੂਈ ਆ।
ਅੱਛਾ ਜੀ, ਸੱਜਰ ਸੂਈ ਹੈ ਜੀ।
ਹਾਂਜੀ ਹਾਂਜੀ, ਅੱਠ ਦਿਨ ਮੰਨ ਲਓ ਹੈ ਨੂੰ ਅੱਠ ਦਿਨ।
ਕਿਹੜਾ ਕਿੰਨਵਾਂ ਸੂਆ ਜੀ?
ਹਾਂਜੀ ਵੀਰ ਜੀ, ਆਪਾਂ ਤੇ ਤੀਜੇ ਸੂਏ 'ਚ ਲਈ ਆ, ਬਾਕੀ ਕੋਈ ਮੇਰਾ ਵੀਰ ਭਰਾਵੇ ਕੋਈ ਚੌਥਾ ਲਾ ਲੇ, ਜਿੰਨਾ ਮਰਜ਼ੀ ਲਾ ਲੇ।
ਕਿੰਨਵਾਂ ਸੂਆ ਸ਼ਾਹ ਜੀ? ਅੱਛਾ ਜੀ, ਹਾਂਜੀ, ਪੂਰੀ ਪੂਰੀ।
ਮੈਂ ਕੱਦ ਕਾਠੇ ਵਾਲੀ ਆ, ਨਵੀਂ ਆ, ਦੰਦ ਖੁਰ ਕਾਇਮ ਆ, ਪੂਰੀ ਵਧੀਆ ਐ, ਖਬਰਦਾਰ।
ਠੀਕ ਹੈ ਜੀ।
ਤੋਰਾ ਤਾਰਾ ਵੇਖੋ ਐ ਨਾ, ਪੈਰ ਜਿਹੜੇ ਮੂੰਹ ਸਾਰਾ, ਇਹ ਗੱਲ ਹੈਗੀ।
ਤੇ ਮਗਰ
ਵੱਡੀ ਕੱਦ ਕੱਦ ਵਜਨ ਵਾਲੀ ਕੱਟੀ ਮਗਰ ਆ ਵੀਰ ਜੀ, ਤਾਜੀ ਸੂਈ ਅੱਠਾਂ ਸੱਤਾਂ ਦਿਨਾਂ ਦੀ।
ਕੱਟੀ ਹੈ ਜੀ ਮਗਰ।
ਹਾਂ
ਠੀਕ ਹੈ ਜੀ,
ਹਾਂ ਹਾਂ ਹਾਂ
ਰੋਕ ਲਓ ਵੀਰ ਜੀ ਇੱਥੇ।
ਵਾਹ ਕਰ।
ਲਓ ਜੀ, ਕਰੋ ਜੀ ਚੈੱਕ। ਲੈ ਆਓ ਵੀਰ ਜੀ ਇਹਨੂੰ, ਫੇਸ ਕੁਆਲਿਟੀ ਕਰੋ ਜੀ ਚੈੱਕ। ਥਣ ਥੁਣ ਕਿਵੇਂ ਵੀਰ ਜੀ?
ਇੱਕ ਨੰਬਰ ਚਵਾਈ ਵੀਰ ਜੀ, ਦੁੱਧ ਵੀ ਦਸ ਕਿਲੋ ਫੁੱਲ ਤੇ ਆ, ਜਿੱਦਾਂ ਮਰਜ਼ੀ ਕੋਈ ਆਪਦਾ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜੀ।
ਠੀਕ ਹੈ ਜੀ, ਦਸ ਕਿਲੋ ਪੱਕਾ ਹਨਾ ਜੀ।
ਹਾਂਜੀ ਹਾਂਜੀ, ਪੱਕਾ ਪੱਕਾ ਵੀਰ ਜੀ, ਪੱਕਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਇਹਨੂੰ ਹੋ ਗਏ ਅੱਠ ਦਸ ਦਿਨ ਹੋ ਗਏ ਵੀਰ ਜੀ ਸੂਈ ਨੂੰ।
ਅੱਠ ਦਸ ਦਿਨ ਹੋ ਗਏ ਸੂਈ ਨੂੰ।
ਹਾਂ, ਲੈ ਜਾ ਲੈ ਜਾ ਕੱਟੀ ਤੇ।
ਠੀਕ ਹੈ,
ਹਾਂ, ਲੈ ਲੰਦ ਜਾਂਦੇ ਕੋਈ ਨਹੀਂ ਕਿ। ਆਹ ਆਹੋ, ਨਾਲ ਹੀ ਬੱਚਾ ਵਿਖਾ ਦੇ।
ਲਓ ਜੀ ਕਰੋ ਜੀ ਚੈੱਕ। ਹਾਂਜੀ ਹਾਂਜੀ ਬਿਲਕੁਲ ਜੀ।
ਆ ਬੱਚਾ ਵੀਰ ਜੀ, ਕੱਟੀ ਵਿਖਾ ਦੇ।
ਇਹ ਬੱਚਾ ਹੈ ਨਾਲ,
ਹੂੰ,
ਇੱਕ ਰੰਗ ਕਾਲਾ ਹਨਾ ਜੀ।
ਹਾਂਜੀ ਹਾਂਜੀ, ਪੂਰਾ ਵਧੀਆ ਬੱਚਾ ਜੀ।
ਲਓ ਬਿਲਕੁਲ ਬਿਲਕੁਲ ਸ਼ਾਹ ਜੀ, ਬੰਦ ਦਿਓ ਸ਼ਾਹ ਜੀ।
ਹਾਂ, ਚੱਲ ਬੰਨ ਦੇ, ਖਿੱਚਾਂ ਲਾਗੋਂ ਖਿੱਚ, ਇੱਥੇ ਹੋ। ਹਾਂ, ਮੈਂ ਦੁੱਧ ਵਾਲੀ ਆ ਵੀਰ ਜੀ, ਕੱਦ ਕਾਠੇ ਵਾਲੀ ਆ।
ਹਾਂਜੀ ਬਿਲਕੁਲ ਜੀ ਬਿਲਕੁਲ, ਕੱਦ ਕਾਠੀ ਪੂਰੀ।
ਹਾਂਜੀ ਹਾਂਜੀ। ਹੂੰ,
ਤੇ ਸੂਆ ਕਿੰਨਵਾਂ ਸ਼ਾਹ ਜੀ ਫੇਰ ਦੱਸਿਓ?
ਤੀਜਾ ਹੋਊਗਾ ਵੀਰ ਜੀ, ਵੱਧ ਤੋਂ ਵੱਧ ਕੋਈ ਚੌਥਾ ਮੰਨ ਲੇ, ਬਾਕੀ ਮੈਂ ਨਵੀਂ ਆਪਾਂ ਤੀਜੇ 'ਚ ਲਈ। ਵੇਖੋ, ਮੈਂ ਨਵੀਂ ਆ ਬਿਲਕੁਲ, ਮੂੰਹ ਮਾਂ ਤੋਂ ਐ ਵੇਖੋ, ਖਬਰਦਾਰ ਪੂਰੀ ਕਰਮਾਂ ਵਾਲੀ। ਆਵੇ।
ਹਾਂਜੀ ਹਾਂਜੀ, ਤੇ ਮਗਰ ਆ ਗਈ ਕੱਟੀ ਹਨਾ ਜੀ।
ਹਾਂ ਹਾਂਜੀ।
ਤੇ ਸ਼ਾਹ ਜੀ ਰੇਟ ਰੂਟ ਫਿਰ
ਹੂੰ, ਮੁੱਲ ਵੀਰ ਜੀ ਪਚਾਸੀ ਹਜ਼ਾਰ ਰੁਪਈਆ ਕਰਦੇ ਆਪਾਂ ਇਹਦਾ, ਪਚਾਸੀ ਹਜ਼ਾਰ ਰੁਪਈਆ।
ਕਿੰਨਾ ਜੀ? ਪਚਾਸੀ ਹਜ਼ਾਰ ਰੁਪਈਆ।
ਹਾਂ, ਤੇ ਹਾਂ, ਜੈਸ ਨੂੰ ਵੀਰ ਜੀ ਅੱਸੀ ਚੋਂ ਦੋ ਹਜ਼ਾਰ ਛੋੜ ਕਰ ਦਾਂਗੇ।
ਠੀਕ ਹੈ ਜੀ। ਤੇ ਹਾਂ ਨਾ ਯੈਸ ਨੋ ਪੱਕਾ ਸਹੀ? ਅੱਸੀ ਜੋ ਦੋ ਹਜ਼ਾਰ ਛੋੜ।
ਹਾਂਜੀ ਹਾਂਜੀ, ਅੱਸੀ ਚੋਂ ਦੋ ਹਜ਼ਾਰ। ਚਵਾਈ ਚੂਈ ਦੀ ਬਿਲਕੁਲ ਐ ਵਧੀਆ ਨਜ਼ਾਰੇ ਵਾਲੀ, ਜਿੱਦਾਂ ਮਰਜ਼ੀ, ਕੋਈ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਚੱਕਰ ਹੀ ਨਹੀਂ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ ਹਾਂਜੀ, ਦੋ ਹਜ਼ਾਰ ਤਿੰਨ ਹੀ ਕਰਦਾ ਵੀ, ਸਤੱਤਰ ਦੀ ਦੇ ਦਾਂਗੇ।
ਤੇ ਅੱਸੀ ਦੇ ਵਿੱਚ ਦੋ ਹਜ਼ਾਰ ਛੋੜ, ਹਨਾ ਜੀ? ਠੀਕ ਹੈ, ਸਤੱਤਰ ਹਜ਼ਾਰ ਦੀ,
ਹਾਂ ਹਾਂ ਨਾ ਵੀਰ ਜੀ, ਕਿਸੇ ਨੇ ਨਹੀਂ ਹੱਥ ਭੰਨਣੇ, ਛਿਹੱਤਰ ਦੀ ਦੇ ਦਾਂਗੇ।
ਛਿਹੱਤਰ ਦੀ।
ਹਾਂ, ਛਿਹੱਤਰ ਦੀ ਦੇ ਦਾਂਗੇ। ਹਾਂਜੀ, ਖੋਲੋ ਖੋਲ ਬਿੱਟੂ।
ਠੀਕ ਹੈ ਜੀ, ਠੀਕ। ਚਲੋ ਜੀ, ਅਗਲੇ ਪਸ਼ੂ ਦੀ ਦਿਓ ਜਾਣਕਾਰੀ ਸ਼ਾਹ ਜੀ।
ਹਾਂ, ਇਹ ਵੀਰ ਜੀ ਇਹ ਮੰਨ ਲਓ ਇਹ ਗੱਲ ਹੈਗੀ, ਤੋਕੜਾਂ ਨੂੰ ਚਾਰ ਸਾਢੇ ਚਾਰ ਮਹੀਨੇ ਸੂਈ ਨੂੰ ਹੋ ਗਏ ਜੇ।
ਅੱਛਾ ਜੀ,
ਹਾਂਜੀ, ਦੁੱਧ ਹੈਗਾ ਜੀ ਵੀਰ ਜੀ ਇਹਦੇ ਕੋਲੇ ਪੰਜ ਕਿਲੋ।
ਪੰਜ ਕਿਲੋ ਦੁੱਧ ਪੱਕਾ, ਹਨਾ ਜੀ?
ਹਾਂਜੀ, ਝੋਟੀ ਵੇਖੋ ਪੂਰਾ। ਹਾਂਜੀ, ਤੇ ਇਹ ਵੀਰ ਜੀ ਦੂਜੇ ਸੂਆ, ਤੀਜੇ ਸੂਏ ਲਈ ਗਾੜੀ ਤਿਆਰ, ਤੀਜੇ ਸੂਏ ਲਈ ਟੀਕਾ ਭਰਿਆ ਜੇ ਇਹਨੂੰ।
ਕਿੰਨਵਾਂ ਸੂਆ ਸ਼ਾਹ ਜੀ ਇਹਦਾ?
ਚਵਾਈ ਇੱਕ ਨੰਬਰ ਦੀ ਜੇ, ਪਹਾੜੇ ਤੇ ਵੀਰ ਜੀ ਮਿਲਦੀ ਆ।
ਠੀਕ ਹੈ ਜੀ। ਅੱਛਾ ਜੀ,
ਕੋਈ ਦਿਹਾੜੀ ਡੰਗ ਕੋਈ ਅਗਰ ਕਰਦੇ, ਕੋਈ ਬਗਾਨੇ ਥਾਂ ਜਾ ਕੇ ਕੋਈ ਕਹਿ ਨਹੀਂ ਸਕਦੇ।
ਠੀਕ ਹੈ ਜੀ।
ਹਾਂਜੀ, ਇਹ ਕੁੰਡੀ ਕੰਡੀ ਵੇਖ ਲਓ, ਕੱਦ ਕਾਠੇ ਵਾਲੀ ਆ, ਵੇਖੋ ਝੋਟੀ ਪੂਰੀ ਸੋਹਣੀ ਆ।
ਰੋਕ ਲਿਓ ਸ਼ਾਹ ਜੀ ਇੱਥੇ ਪੂਰੀ ਪੂਰੀ ਸ਼ਾਹ ਜੀ।
ਹਾਂਜੀ ਹਾਂਜੀ, ਤੇ
ਲਓ ਜੀ, ਕਰੋ ਜੀ ਚੈੱਕ।
ਇਹਨਾਂ ਮੰਨ ਲਓ ਥੋੜੀ ਜਿਹੀ ਨਾਰਮਲ ਸੇਵਾ ਚੋਂ ਡੰਗਰ ਤੁਹਾਨੂੰ ਪਤਾ ਆਉਂਦਾ ਵਾ, ਉਹ ਫਿਰ ਦਿਹਾੜੀ ਸਾਹਮਣਾ ਪੈਂਦਾ ਵਾ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ, ਹਾਂ ਗੱਲ।
ਤੇ ਗਾਂ ਸ਼ਾਹ ਜੀ ਬਣੀ ਬੁਣੀ ਬਣੀ ਬੁਣੀ
ਹਾਂਜੀ, ਬਣੀ ਆ ਵੀਰ ਜੀ, ਬਣੀ ਆ। ਹੋਰ ਲੈ ਬਿੱਟੂ, ਲੈ ਚੱਲ।
ਜਾਣ ਦਿਓ ਵੀਰ ਜੀ ਵਾਪਸ।
ਹਾਂ, ਬਣੀ ਆ ਵੀਰ ਜੀ, ਕੋਈ ਗੱਲ ਨਹੀਂ।
ਕਿੰਨੇ ਟਾਈਮ ਦੀ?
ਇਹਨੂੰ ਹੋ ਗਏ ਅੱਜ ਵੀਰ ਜੀ ਮਾਲੀ ਤੋਂ ਸੌਰੀ ਆ, ਵੀਹਾਂ ਕੁ ਦਿਨਾਂ ਦੇ ਲਾਗੇ ਬੰਨੇ ਵੀਰ ਜੀ ਹੋ ਗਿਆ, ਪੰਦਰਾਂ ਵੀਹਾਂ ਦਿਨਾਂ ਦੇ।
ਅੱਛਾ ਜੀ, ਪੰਦਰਾਂ ਵੀਹਾਂ ਦਿਨਾਂ ਦੇ ਲਗਭਗ।
ਹਾਂਜੀ ਹਾਂਜੀ ਹਾਂ, ਬਾਕੀ ਇਹ ਆ ਵੀ ਚਲੋ ਕਿਸਮਤ ਅਗਲੇ ਦੀ ਵੀਰ ਜੀ ਨਿਕਲ ਆਵੇ ਤੇ ਗਾਰ ਪੰਜ ਰੁਪਈਆਂ ਦੀ ਆ ਕਿ ਨਹੀਂ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਤੇ
ਤੇ ਵੀਰ ਜੀ ਰੇਟ ਰੂਟ ਇਹਦਾ
ਰੇਟ ਵੀਰ ਜੀ ਮੁੱਲ ਤੇ ਪਚਵੰਜਾ ਹਜ਼ਾਰ ਆ, ਪੰਜਾਹ ਦੀ ਦੇ ਦਈਏ
ਹਾਂ ਨਾ ਵਾਲਾ ਇੱਕ ਰੇਟ ਦੱਸ ਦਿਓ ਸ਼ਾਹ ਜੀ।
ਵੀਰ ਜੀ, ਦੋ ਛੱਡ ਦਾਂਗੇ ਚਾਲੀ ਚੋਂ, ਪੰਜਾਹ ਚੋਂ, ਸੌਰੀ।
ਪੰਜਾਹ ਚ ਦੋ, ਅੜਤਾਲੀ ਹਜ਼ਾਰ
ਹਾਂਜੀ ਹਾਂ, ਅੜਤਾਲੀ ਹਜ਼ਾਰ, ਸੰਤਾਲੀ ਦੀ ਦੇ ਦਾਂਗੇ ਵੀਰ ਜੀ, ਕਿਸੇ ਨੇ ਵਾਧਾ ਘਾਟਾ ਨਹੀਂ।
ਸਨ।
ਵੇਖੋ ਦੁੱਧ ਮੈਂ ਝੋਟੀ ਨੇ ਛੇ ਕਿਲੋ ਕਰ ਆਉਣਾ, ਕੱਦ ਬੁੱਤ ਵਾਲੀ ਜੇ ਝੋਟੀ, ਚੱਡਾ ਚੁੱਡਾ ਵੀ ਐ ਖਬਰਦਾਰ ਹਰੇ ਚੱਡੇ ਵਾਲੀ ਆ, ਕੋਈ ਉਹੋ ਜਿਹੀ ਨਹੀਂ ਕੋਈ ਗੱਲ, ਮਿਲਦੀ ਵੀ ਇਦਾਂ ਹੀ ਆ।
ਹਾਂਜੀ ਹਾਂਜੀ, ਬਿਲਕੁਲ ਜੀ। ਥਾਂ ਥਣ ਥੁਣ ਸ਼ਾਹ ਜੀ ਓਕੇ, ਚਵਾਈ ਚੂਈ?
ਓਕੇ ਵੀਰ ਜੀ, ਚਵਾਈ ਇੱਕ ਨੰਬਰ ਦੀ ਚਵਾਈ ਹੋਊਗੀ, ਚਵਾਈ 'ਚ ਨਹੀਂ ਕੋਈ ਫਾਲਟ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ,
ਤੇ ਕਿੰਨਾ ਸ਼ਾਹ ਜੀ ਫਿਰ ਤੋਂ ਰੇਟ ਦੱਸ ਦਿਓ?
ਇਹ ਵੀਰ ਜੀ ਇਹ ਅੜਤਾਲੀ ਹਜ਼ਾਰ ਦੀ ਦੇ ਦਾਂਗੇ। ਹਾਂਜੀ, ਸੰਤਾਲੀ ਦੀ ਦੇ ਦਾਂਗੇ ਵੀਰ ਜੀ।
ਅੜਤਾਲੀ ਹਜ਼ਾਰ ਦੀ, ਸੰਤਾਲੀ ਹਜ਼ਾਰ ਦੀ।
ਹਾਂਜੀ ਹਾਂ ਹਾਂ, ਖੋਲ ਬਿੱਟੂ।
ਠੀਕ ਹੈ ਜੀ, ਠੀਕ। ਤੇ ਦਿਓ ਜੀ ਇਹਦੀ ਜਾਣਕਾਰੀ।
ਹਾਂ
ਇਹ ਕਿੰਨਵਾਂ ਸੂਆ ਸ਼ਾਹ ਜੀ?
ਵੀਰ ਜੀ, ਆਪਾਂ ਤੇ ਦੂਜੇ ਸੂਏ 'ਚ ਹੀ ਲਈ ਆ, ਹੈ ਝੋਟੀ ਆ, ਥੋੜਾ ਸਿੰਗ ਉੱਚਾ ਕੁੰਡਾ ਮੁੜਿਆ ਕਰਕੇ ਥੋੜਾ ਜਿਹਾ ਭਾਵੇਂ ਲੱਗੇ।
ਹਾਂਜੀ,
ਬਾਕੀ ਮਿੱਠੀ ਬੜੀ ਵੀਰ ਜੀ ਇਹ ਵੀ, ਬਰੀਡ ਵੇਖੋ ਕਤਰਾਂ ਵੇਖੋ, ਐ ਕਾਲੀ ਸ਼ਾਹ ਕਾਲੀ ਜਿਹਨੂੰ ਆਨੇ।
ਇੱਕ ਰੰਗ ਕਾਲਾ, ਹਨਾ ਜੀ?
ਹਾਂ, ਬਾਕੀ ਪੂਛ ਚ ਵੀ ਨਹੀਂ ਕੋਈ ਵਾਲ ਇਹਦੇ ਕਰਮਾਂ ਵਾਲੀ ਦੇ ਕੋਈ ਚਿੱਟਾ ਹੈਗਾ। ਹਾਂ, ਬਾਕੀ ਥੋੜੀ ਜਿਹੀ ਵੀਰ ਜੀ ਥੋੜੀਆਂ ਜਿਹੀਆਂ ਫਿੱਕੀਆਂ ਕਰਕੇ ਨਿੱਕੀਆਂ ਲੱਗਦੀਆਂ, ਬਾਕੀ ਹੈ ਚਲੋ ਇਹ ਗੱਲ ਹੈਗੀ ਆ, ਵੱਡੀਆਂ ਝੋਟੀਆਂ ਦੋਵੇਂ ਹੈ ਨਵੀਆਂ ਵਾ ਵੀਰ ਜੀ।
ਹਾਂਜੀ ਹਾਂਜੀ, ਬਿਲਕੁਲ। ਕੱਦ ਕਾਠੀਆਂ ਪੂਰੀਆਂ, ਕੱਦ ਕਾਠੀ ਦੀਆਂ ਪੂਰੀਆਂ।
ਹੈਂ, ਹਾਂ, ਪੂਰੀਆਂ ਖਬਰਦਾਰ ਵੇਖੋ, ਆ ਵੇਖੋ, ਹਾਂ, ਥਣ ਚੱਡਾ ਐ ਪੂਰਾ ਵਧੀਆ ਨਜ਼ਾਰੇ ਵਾਲਾ।
ਰੋਕ ਲਿਓ ਵੀਰ ਜੀ ਇੱਥੇ।
ਹਾਂ
ਲਓ ਜੀ,
ਹੂੰ ਖਾਓ।
ਕਿੰਨਾ ਦੁੱਧ ਆ ਵੀਰ ਜੀ ਥੱਲੇ?
ਦੁੱਧ ਇਹਦੇ ਕੋਲੇ ਵੀਰ ਜੀ ਹੈਗਾ, ਇਹਦੇ ਕੋਲੇ ਵੀ ਪੰਜ ਕਿਲੋ ਆ।
ਪੰਜ ਕਿਲੋ ਪੱਕਾ ਹਨਾ ਜੀ।
ਪੰਜ ਕਿਲੋ ਦੀ ਫੁੱਲ ਗਰੰਟੀ, ਭਾਵੇਂ ਕੋਈ ਛੇ ਵੀ ਮੰਨ ਲਿਆ। ਚਲੋ ਥਣ ਚੱਡੇ ਦੀ ਪੂਰੀ, ਇਹ ਵੀ ਖਬਰਦਾਰ ਆ। ਧਿਆਨ ਨਾਲ, ਧਿਆਨ ਨਾਲ।
ਧਿਆਨ ਨਾਲ ਧਿਆਨ ਨਾਲ ਵੀਰ ਜੀ, ਥੋੜਾ ਡਰਦੀ ਹੈ।
ਹਾਂ ਹਾਂ, ਡਰਦੀ ਆ ਕੈਮਰੇ ਤੋਂ ਨਾ।
ਹਾਂਜੀ,
ਹਾਂ, ਬਾਕੀ ਮਿਲਣ ਦੀ ਵੀਰ ਜੀ ਫੁੱਲ ਗਰੰਟੀ ਅਗਲੇ ਦੇ ਘਰ ਦੀ ਵੀ, ਟੀਕੇ ਦੀ ਵੀ, ਟੀਕੇ ਤੇ ਨਹੀਂ ਮਿਲੂਗੀ, ਪਹਾੜੇ ਤੇ ਹੀ ਮਿਲਦੀ ਜੀ।
ਪਹਾੜੇ ਤੇ ਮਿਲਦੀ ਹੈ ਜੀ।
ਹਾਂ, ਪਹਾੜੇ ਤੇ, ਪਹਾੜੇ ਤੇ।
ਠੀਕ ਹੈ ਵੀਰ ਜੀ,
ਹਾਂ, ਜਾਤ ਬਰੀਡ ਵੇਖੋ ਕਿਸ ਤਰ੍ਹਾਂ ਲੱਗੀ ਇਹਨੂੰ ਕਰਮਾਂ ਵਾਲੀ ਨੂੰ, ਛਾਈ ਛੋਈ ਬੜੀ ਆ।
ਪੂਰੀ ਪੂਰੀ ਸ਼ਾਹੀ। ਹਾਂਜੀ ਬਿਲਕੁਲ ਬਿਲਕੁਲ ਜੀ।
ਹਾਂ ਹਾਂ ਤੇ
ਤੇ ਵੀਰ ਜੀ ਰੇਟ ਰੂਟ ਇਹਦਾ ਇਹਦਾ ਕੀ ਰੇਟ ਰੂਟ ਕਰਦੇ ਜੀ?
ਹਾਂ ਰੇਟ ਵੀਰ ਜੀ ਇਹਦਾ ਵੀ ਇੱਥੇ ਕੀ ਆ, ਮ, ਮੰਨ ਲਓ ਇਹ ਗੱਲ ਹੈਗੀ ਆ ਪੰਜਾਹ ਚੋਂ ਇਹ ਵੀ ਵੀਰ ਜੀ ਮਾਨ ਤਾਨ ਕਰ ਦਾਂਗੇ।
ਪੰਜਾਹ ਦੇ ਵਿੱਚੋਂ ਇਹ ਵੀ ਮਾਨਤਾਨ ਹੋ ਜਾਊਗਾ ਹਨਾ ਜੀ,
ਹਾਂ, ਪੰਜਾਹ ਚ ਮਾਨ। ਹਾਂ, ਦੋਵੇਂ ਵੀਰ ਜੀ, ਦੋਵੇਂ ਜੇ ਮੰਨ ਲਓ ਕਿਸੇ ਨੇ ਦੋਵੇਂ ਪਾਉਣੀਆਂ ਤੇ ਨੱਬੇ ਹਜ਼ਾਰ ਦੀਆਂ ਦੇ ਦਾਂਗੇ, ਉਹ ਸੌਰੀ ਪਚਾਨਵੇਂ ਹਜ਼ਾਰ ਦੀਆਂ।
ਪਚਾਨਵੇਂ ਹਜ਼ਾਰ ਦੀਆਂ।
ਹਾਂ, ਪਚਾਨਵੇਂ ਹਜ਼ਾਰ ਦੀਆਂ ਹੋ ਜਾਣਗੀਆਂ ਦੋਵੇਂ। ਹਾਂਜੀ, ਜੇ ਮੰਨ ਲਓ ਇਹ ਗੱਲ ਹੈਗੀ ਕਿਸੇ ਨੇ ਕਰਨਾ ਉਦਾਂ ਬਣਨਾ ਲੱਖ ਰੁਪਈਆ ਤੇ ਲੱਖ ਚੋਂ ਦੋ ਹਜ਼ਾਰ ਉਹਦੀ ਛੋੜ ਲਾ ਲਓ ਕਿ ਨਹੀਂ।
ਠੀਕ ਹੈ ਜੀ, ਠੀਕ। ਹਾਂਜੀ
ਤੇ ਬਾਕੀ ਇਹ ਗੱਲ ਹੈਗੀ ਆ ਜੇ ਮੰਨ ਲਾ ਕਿਸੇ ਨੇ ਜੋੜਾ ਹੀ ਪਾਉਣਾ ਵਾ ਤੇ ਜੋੜਾ ਵੀਰ ਜੀ ਪਚਾਨਵੇਂ ਹਜ਼ਾਰ ਦਾ ਦੇ ਦਾਂਗੇ।
ਹਾਂਜੀ ਬਿਲਕੁਲ ਜੀ ਬਿਲਕੁਲ। ਹਾਂਜੀ, ਪਚਾਨਵੇਂ ਹਜ਼ਾਰ ਦਾ ਜੋੜਾ,
ਹਾਂ, ਹਜ਼ਾਰ ਛੋੜ ਕਰ ਦਾਂਗੇ, ਚੁਰਾਨਵੇਂ ਦਾ ਹੀ ਦੇ ਦਾਂਗੇ।
ਚੁਰਾਨਵੇਂ ਹਜ਼ਾਰ ਦਾ।
ਹਾਂ ਹਾਂ ਨਾ ਚੁਰਾਨਵੇਂ ਦੀਆਂ ਦੇ ਦਾਂਗੇ। ਮਈਆਂ ਵੀਰ ਜੀ ਬਹੁਤ ਵਧੀਆ ਜੇ ਝੋਟੀਆਂ ਦੋਵੇਂ।
ਬਹੁਤ ਵਧੀਆ ਬਹੁਤ ਵਧੀਆ ਸ਼ਾਹ ਜੀ।
ਹਾਂ ਤੇ ਹਾਂ ਖੋਲ।
ਠੀਕ ਹੈ ਜੀ। ਤੇ ਚਲੋ ਜੀ ਦਿਓ ਜੀ ਇਹਦੀ ਵੈੜ ਦੀ ਜਾਣਕਾਰੀ ਜੀ।
ਹਾਂ, ਉਹਨੇ ਨੇ ਵੱਛੀ ਤੇ ਜਾਣਾ ਹੀ ਹੈ ਨਾ।
ਕਿੰਨਾ ਚਿਰ ਹੋ ਗਿਆ ਸ਼ਾਹੀ ਸੂਈ ਨੂੰ?
ਇਹ ਵੀਰ ਜੀ ਤਾਜੀ ਸੂਈ, ਵੱਛੀ ਤੇ ਲੈ ਜਾ, ਲੈ ਜਾ ਵੱਛੀ ਤੇ ਆਹੀ ਵੱਛੀ ਇੱਧਰ ਇੱਧਰ ਹਾਵੇ। ਹਾਂ ਹਾਂ, ਇਹ ਚੌਥਾ ਚੌਥਾ ਦੇਣਾ ਵੀਰ ਜੀ ਇਹਨੂੰ ਸੂਈ ਨੂੰ।
ਵੱਛੀ ਕੋਲ ਚਲ ਗਈ ਹੈ ਨਾ, ਚੌਥਾ ਦਿਨ ਹੋ ਗਿਆ।
ਹਾਂਜੀ ਹਾਂਜੀ, ਵੇਖੋ ਵੈੜ ਕਿੱਡੀ ਖਬਰਦਾਰ ਆ। ਤੇ ਵੱਛੀ ਖੋਲ ਲਾ ਪੁੱਤ, ਵੱਛੀ ਖੋਲ ਲਾ।
ਕਿੰਨਵਾਂ ਕਿੰਨਵਾਂ ਸੂਆ ਵੀਰ ਜੀ?
ਦੂਜਾ ਸੂਏ ਵੀਰ ਜੀ, ਦੂਜੇ ਸੂਏ ਸੂਈ ਆ ਵੈੜ। ਵੇਖੋ ਥਣ ਚੱਡਾ ਵੇਖੋ, ਚੱਡਾ ਵੇਖੋ, ਵੇਖੋ ਕੁਆਲਿਟੀ ਵੇਖੋ ਵੈੜ ਨੂੰ ਲੱਗੀ। ਇਹ ਹੁਣ ਗੱਲ ਇਹ ਗੱਲ ਹੈਗੀ ਆ ਕਿਹੜਾ ਵੀਰ ਭਰਾ ਇਹ ਕੁਆਲਿਟੀ ਦਾ ਮੁੱਲ ਪਾਉਂਦਾ। ਇਹਨੇ ਕਰਮਾਂ ਵਾਲੀ ਨੇ ਕੋਈ ਕਸਰ ਨਹੀਂ ਛੱਡੀ ਆਪਦੇ ਚ, ਕੁਆਲਿਟੀ ਬਣਾਉਣ ਲੱਗੀ ਨੇ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ ਜੀ।
ਹੁਣ ਗਾੜੀ ਵੇਖੋ।
ਰੋਕ ਲਿਓ ਵੀਰ ਜੀ, ਇੱਧਰ ਨੂੰ ਲਾਇਓ।
ਹਾਂ
ਕਿੰਨਾ ਦੁੱਧ ਆ ਵੀਰ ਜੀ?
ਹਾਂ, ਦੁੱਧ ਵੀਰ ਜੀ ਇਹਦੇ ਕੋਲੇ ਹੁਣ ਸੋਲਾਂ ਕਿਲੋ ਦੁੱਧ ਫੁੱਲ ਹਾਜ਼ਰ ਜੇ।
ਕਿੰਨਾ ਦੁੱਧ ਆ ਬੋਲਾ? ਫੁੱਲ।
ਦੋ ਡੰਗ ਚੋ ਕੇ ਆਪਦੀ ਤਸੱਲੀ ਕਰ ਲੇ। ਇਹ ਨਹੀਂ ਗੱਲਾਂ ਬਾਤਾਂ ਵਾਲੀ ਨਹੀਂ ਗੀ ਗੱਲ ਵੀ ਇੱਕ ਆਪਾਂ ਆਖ ਦਿੰਨੇ ਆ ਵੀ ਮੰਨ ਲਓ ਵੀ ਉਂਗਲ ਜਿਹੜੀ ਜਿਹੜੀ ਮੋਟੀ ਧਾਰ ਆ, ਪਰ ਜਿਹੜੀ ਆ ਧਾਰ ਵਾਕਈ ਉਂਗਲ ਜਿੱਡੀ ਮੋਟੀ ਆਊਗੀ।
ਹਾਂਜੀ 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 ਠੀਕ ਹੈ ਜੀ। ਤੇ ਮਗਰ ਵੱਛੀ ਹੈ ਨਾ ਜੀ?
ਹਾਂਜੀ ਹਾਂਜੀ, ਵੱਛੀ ਵੱਛੀ ਮਗਰ ਵੀਰ ਜੀ ਵੇਖੋ ਕਿੱਡੀ ਵਧੀਆ ਵੱਛੀ ਦਿੱਤੀ ਕਰਮਾਂ ਵਾਲੀ ਨੇ।
ਲਓ ਜੀ, ਕਾਲੀ ਸ਼ਾਹ ਵੱਛੀ।
ਹਾਂ ਕਾਲੇ, ਹਾਂ ਹਾਂ, ਸੀਲੀਆਂ ਸੂਲੀਆਂ ਵੀਰ ਜੀ ਪੂਰੀਆਂ। ਕੋਈ ਮੰਨ ਲਓ ਇਹ ਇੱਕ ਨੰਬਰ ਚਵਾਈ ਵੀਰ ਜੀ।
ਥਣ ਥੁਣ ਕਿਵੇਂ ਵੀਰ ਜੀ?
ਹਾਂ, ਛੱਡ ਨਿੱਕਿਆ ਦੂਜਾ ਮਾਰਾ ਚਵਾਈ ਕਰਾ ਹੀ ਦੇ ਪੁੱਤ, ਚਵਾਈ ਕਰਾ ਹੀ ਦੇ।
ਲਓ ਜੀ
ਹਾਂ।
ਲਓ ਜੀ, ਕਰੋ ਜੀ ਚੈੱਕ। ਸੂਆ ਕਿੰਨਵਾਂ ਵੀਰ ਜੀ?
ਦੂਜਾ ਦੂਜਾ ਵੀਰ ਜੀ, ਦੂਜਾ।
ਦੂਜਾ ਸੂਆ ਸੂਈ ਹੈ ਨਾ ਇਹ ਇਸ ਵਾਰ?
ਹਾਂਜੀ, ਦੂਜਾ ਸੂਆ,
ਦੂਜਾ ਕਿ ਤੀਜਾ ਹੈ ਜੀ?
ਦੂਜਾ ਵੀਰ ਜੀ, ਦੂਜਾ ਪਿਓਰ ਦੂਜਾ।
ਠੀਕ, ਪਿਓਰ ਦੂਜਾ।
ਵੇਖੋ ਯਾਰ ਲੱਗਦੀ ਤੁਹਾਨੂੰ ਤੀਜਾ? ਜੰਮੀ ਪਲੀ ਵੇਖੋ ਕਿੱਦਾਂ ਬੱਚੀ ਹੈ।
ਠੀਕ ਹੈ ਜੀ। ਹਾਂਜੀ ਬਿਲਕੁਲ ਜੀ ਬਿਲਕੁਲ।
ਉਹ ਪਰਾਂ ਨਾ ਮੈਂ ਮੂੰਹ ਲਾਵੇ ਪੁੱਤ, ਉਹਦਾ ਧਿਆਨ ਰੱਖ।
ਠੀਕ ਹੈ ਜੀ।
ਵੀਹ ਕਿਲੋ ਦੁੱਧ ਵੀਰ ਜੀ ਕਰ ਜੂਗੀ ਵੱਛੀ, ਵੈਸੇ ਇਹ ਨਹੀਂ ਗੱਲ ਵੀ ਨਹੀਂ, ਇਹ ਆ ਵੀ ਸਟਾਰਟਿੰਗ ਸੋਹਣੀ ਆ, ਹਿਸਾਬ ਲਾ ਲਓ ਵੀ ਸੱਤ ਅੱਠ ਕਿਲੋ ਇੱਕ ਵੇਲੇ ਦਾ ਦੁੱਧ ਕਰਮਾਂ ਵਾਲੀ ਦੇ ਕੋਲ ਹੁਣ ਹਾਜ਼ਰ ਆ। ਚੰਨ ਮਾੜਾ ਜਿਹਾ ਪਿਆ ਪਿੱਛੋਂ।
ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ, ਠੀਕ।
ਹਾਂ, ਤੇ ਬਾਕੀ ਇਹ ਨਹੀਂ ਕਰਮਾਂ ਵਾਲੀ ਲੱਤ ਪੁੱਟ ਕੇ ਦੂਜੇ ਥਾਂ ਨਾ ਕਰੂਗੀ। ਉਦਾਂ ਚਲੋ ਤੁਹਾਨੂੰ ਪਤਾ ਥੋੜਾ ਜਿਹਾ ਬੱਚੇ ਬੁੱਚੇ ਦਾ ਕਰਦੀਆਂ ਵੱਧ।
ਹਾਂਜੀ ਹਾਂਜੀ, ਬਿਲਕੁਲ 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 ਜੀ, ਬਿਲਕੁਲ
ਹੂੰ ਤੇ ਬਾਕੀ ਜੰਮੀ ਪਲੀ ਆ ਵੈੜ ਵੀਰ ਜੀ, ਕੋਈ ਚੱਕਰ ਨਹੀਂ ਆ। ਤੇ ਚਵਾਈ ਦੇ ਤਾਂ ਵੀਰ ਜੀ ਸਵਾਦ ਆਉਣਗੇ ਕਿ ਚੋਣ ਲੱਗਿਆ, ਇਹ ਨੀ ਮੱਛਰ ਜਿਹਾ।
ਬਿਲਕੁਲ ਬਿਲਕੁਲ। ਪੂਰੀ ਪੋਲੀ ਹੈ ਨਾ ਜੀ।
ਹੂੰ, ਪੂਰੀ ਚਵਾਈ ਵਧੀਆ।
ਚੌਂ ਪੰਜਾਂ ਮਿੰਟਾਂ ਤੋਂ ਪਹਿਲਾਂ ਪਹਿਲਾਂ ਚੋਈ ਜਾਣੀ।
ਹਾਂ, ਮੈਂ ਨਾ ਪੰਜ ਮਿੰਟ ਨਹੀਂ ਲੱਗਦੇ। ਹੂੰ,
ਲਓ ਜੀ, ਸਵਾ ਮਿੰਟਾਂ 'ਚ ਹੋ ਗਈ ਜੀ ਕੰਪਲੀਟ ਚਵਾਈ, ਹੈ ਨਾ ਜੀ।
ਹਾਂ ਵੇਖ ਲਓ। ਹਾਂਜੀ,
ਲਓ ਜੀ, ਕਰੋ ਜੀ ਚੈੱਕ।
ਦੁੱਧ ਦਾ ਨਹੀਂ ਵੀਰ ਜੀ ਕੋਈ ਆਪਣਾ ਇਹ ਗੱਲ, ਦੁੱਧ ਤੋਂ ਨਹੀਂ ਆਪਾਂ ਨੂੰ ਆ ਸਕਦਾ ਕੋਈ ਕੋਈ ਆ ਦੁੱਧ ਘੱਟ ਵੱਧ ਆ, ਠੀਕ ਨਾ ਗੱਲ।
ਬਿਲਕੁਲ ਜੀ ਬਿਲਕੁਲ, ਆ ਸਾਹਮਣੇ ਆ ਸਾਰਿਆਂ ਦੇ, ਹਨਾ ਜੀ।
ਹਾਂ, ਐ ਨੁੱਚੜ ਗਈ ਜੇ ਵੈੜ ਬਾਈ।
ਨੁੱਚੜ ਗਈ, ਨੁੱਚੜ ਗਈ ਬਿਲਕੁਲ।
ਹਾਂਜੀ ਹਾਂਜੀ, ਹਾਂ, ਉਹ ਮੈਂ ਚੋ ਮੈਂ ਚਵਾ ਦੇ।
ਤੇ ਵੀਰ ਜੀ ਰੇਟ ਦੀ ਵੀ ਫਿਰ ਗੱਲਬਾਤ ਕਰ ਲਈਏ,
ਹਾਂ, ਮੁੱਲ ਵੀਰ ਜੀ ਭਾਵੇਂ ਇਹ ਗੱਲ ਹੈਗੀ ਆ ਸੱਤਰ ਪਝੱਤਰ ਜੋ ਮਰਜ਼ੀ ਆ, ਇਹ ਵੀਰ ਜੀ ਵੈੜ ਆਪਾਂ ਛਿਆਹਠ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਕੀ ਰੇਟ ਰੂਟ ਕਰਦੇ ਜੇ? ਹਾਂਜੀ, ਛਿਆਹਠ ਹਜ਼ਾਰ ਦੀ।
ਹਾਂਜੀ, ਛਿਆਹਠ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਠੀਕ ਠੀਕ ਹੈ ਜੀ।
ਜਿਹੜੀ ਦੇਣੀ ਆਪਣੇ ਵੀਰ ਜੀ ਮੁੱਲ ਦੇਣ ਲੈ ਜਿਹੜੇ ਹਾਂ ਨਾ ਵਾਲੇ ਹੀ ਆ, ਛੋੜ ਹੀ ਆ, ਮੰਨ ਲਓ ਮੁੱਲ ਪਝੱਤਰ ਕਰਾ ਲਓ ਜੋ ਮਰਜ਼ੀ ਆ।
ਹਾਂ ਨਾਲ। ਹਾਂਜੀ,
ਸੋਲਾਂ ਕਿਲੋ ਦੀ ਵੀਰ ਜੀ ਫੁੱਲ ਗਰੰਟੀ, ਭਾਵੇਂ ਚਾਰ ਡੰਗ ਆਪਣੇ ਘਰੋਂ ਕੋਈ ਮਿਣ ਕੇ ਚੋ ਕੇ ਲੈ ਜੇ।
ਤਸੱਲੀ ਕਰਕੇ ਹਨਾ ਜੀ।
ਹਾਂਜੀ ਹਾਂਜੀ, ਬਾਕੀ ਇਹ ਗੱਲ ਹੈਗੀ ਆ ਕੋਈ ਮੰਨ ਲਾ ਭੁੜ ਕੇ ਆਪਾਂ ਵੀਡੀਓ ਚ ਇਸੇ ਕੰਮ ਵੀਰ ਜੀ ਆਪਾਂ ਚਵਾਤੀ ਆ, ਠੀਕ ਨੀ ਗੱਲ?
ਹਾਂਜੀ ਬਿਲਕੁਲ ਜੀ, ਬਿਲਕੁਲ
ਹਾਂਜੀ, ਕੈਮਰੇ ਕੁਮਰੇ ਦਾ ਕਰਕੇ ਚਲੋ ਡੰਗਰ ਕਰਦਾ, ਬਾਕੀ ਇਹ ਗੱਲ ਹੈਗੀ ਆ ਵੀ ਜਿਹੜਾ ਵਾ ਚਵਾਈ ਵੇਖ ਲਈ, ਸਾਰਾ ਕੁਝ ਵੇਖ ਲਿਆ ਵੀਰ ਜੀ, ਫੁੱਲ ਚੌਂ ਥਣਾਂ ਦੀ ਆਪਣੀ ਗਰੰਟੀ ਆ।
ਕਰਦਾ ਕਰਦਾ। ਹਾਂਜੀ ਹਾਂਜੀ ਬਿਲਕੁਲ ਜੀ।
ਹਾਂ, ਦੁੱਧ ਦੀ ਵੀ ਤੇ ਚੌਂ ਥਣਾਂ ਦੀ ਫੁੱਲ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ, ਰੇਟ ਵੀਰ ਜੀ ਛਿਆਹਠ ਹਜ਼ਾਰ ਦੀ ਵੱਛੀ ਦੇਵਾਂਗੇ ਆਪਾਂ।
ਤੇ ਸ਼ਾਹੀ ਕੀ ਰੇਟ ਫਿਰ ਵੀ ਦੱਸ ਦਿਓ। ਛਿਆਹਠ ਹਜ਼ਾਰ ਦੀ, ਹਾਂ ਨਾ, ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਬਾਕੀ ਇਹ ਗੱਲ ਹੈਗੀ ਕਰਮਾ ਦੁੱਧ, ਚਲੋ ਇਹ ਗੱਲ ਹੈਗੀ ਇਹਨੇ ਵੀਰ ਜੀ ਵੀਹ ਚ ਪਾ ਜਾਣਾ ਕਰਮਾਂ ਵਾਲੀ ਨੇ, ਸਟਾਰਟਿੰਗ ਸੋਹਣੀ ਹੈ, ਵੀਹ ਚ ਵਾਹੂਗੀ ਦੁੱਧ, ਜੰਮੀ ਪਲੀ ਆ ਕਰਮਾਂ ਵਾਲੀ, ਥਣ ਚੱਡੇ ਵਾਲੀ ਆ।
ਠੀਕ ਹੈ ਵੀਰ ਜੀ, ਠੀਕ ਹੈ ਜੀ, ਠੀਕ ਠੀਕ। ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਵੀਰ ਜੀ ਆਪਣਾ ਹੈਗਾ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਠੀਕ ਹੈ ਜੀ,
ਹਾਂ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਚਵਾਈ ਮਾੜੀ ਜੀ ਲਾ ਦਿਓ ਮੈਂ ਦੀ ਨਾਲ ਵਿਖਾ ਦਿਓ।
ਲਓ ਜੀ, ਕਰੋ ਜੀ ਚੈੱਕ ਮੱਝ ਦੀ ਚਵਾਈ।
ਚਵਾਈ ਵੱਲੋਂ ਨੀ ਵੀਰ ਜੀ ਕੋਈ ਫਰਕ ਹੋਊਗਾ, ਨਾ ਦੁੱਧ ਦਾ ਨਾ ਚਵਾਈ ਦਾ।
ਬਿਲਕੁਲ ਜੀ ਬਿਲਕੁਲ।
ਜਿਹੜੀ ਗੱਲ ਹੈਗੀ ਆ, ਜੋ ਦੱਸਾਂਗੇ ਉਹੋ ਹੀ ਨਿਕਲੂਗਾ।
ਬਾਕੀ ਸਾਰਾ ਆਪਣੇ ਸਾਹਮਣੇ ਹਨਾ ਜੀ।
ਹਾਂ, ਬਾਕੀ ਅਗਲਾ ਚਲੋ ਆਪਣੀ ਨਰਕ ਪਰਖ ਜਿਹੜਾ ਕਰਨੀ ਅਗਲੇ ਨੇ।
ਹਾਂਜੀ ਹਾਂਜੀ।
ਬਾਕੀ ਇਹਨਾਂ ਵੀ ਦੁੱਧ ਦਾ ਚਵਾਈ ਦਾ ਨਾ ਕੋਈ ਐ ਪੋਲੀ ਹੋਊਗੀ ਪੂਰੀ। ਦੋਵੇਂ ਟਾਈਮ ਹੀ ਕਰਮਾਂ ਵਾਲੀ ਇਹ ਗੱਲ ਹੈਗੀ ਆ, ਭਾਵੇਂ ਕੋਈ ਕੰਡਾ ਲੈ ਆਵੇ ਤੋਲ ਲੇ ਵੀ ਕਿੰਨਾ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ
ਹਾਂ, ਕੱਟੀ ਨੂੰ ਵੀ ਫੁੱਲ ਇਹ ਗੱਲ ਹੈਗੀ। ਲੈ ਫੜ ਪੁੱਤ ਪਾਇਆ।
ਠੀਕ ਹੈ ਜੀ।
ਹੂੰ।
ਤੇ ਨੰਬਰ ਤੇ ਲੋਕੇਸ਼ਨ ਤੁਸੀਂ ਦੱਸਤੀ ਹਨਾ ਜੀ?
ਹਾਂਜੀ ਹਾਂਜੀ, ਹੋ ਗਈ ਜੀ।
ਠੀਕ ਹੈ ਵੀਰ ਜੀ, ਓਕੇ ਵੀਰ ਜੀ, ਧੰਨਵਾਦ ਜੀ।
ਹਾਂਜੀ, ਓ ਧੰਨਵਾਦ ਧੰਨਵਾਦ ਜੀ।
ਠੀਕ ਹੈ ਜੀ।
ਠੀਕ।
ਦੋਸਤੋ, ਇਹ ਹੀ ਅੱਜ ਦੇ ਆਪਣੇ ਨਗ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।